ਆਪਾਂ ਕਣਕ ਖਾਂਦੇ ਨਹੀਂ ਹੁੰਦੇ ਸੀ।
ਨਹੀਂ ਖਾਂਦੇ?
ਨਾ ਨਾ, ਆਪਾਂ ਖਾਂਦੇ ਸੀ ਬਾਜਰਾ, ਜੌਂ, ਛੋਲੇ, ਮੱਕੀ, ਠੀਕ ਹੈ, ਸਬਜ਼ੀਆਂ, ਮੂੰਗੀ, ਮਸਰੀ, ਮੋਠ, ਇਹ ਖਾਂਦੇ ਸੀ। ਇਹ ਬੰਦੇ ਦੀ ਖੁਰਾਕ ਸੀ। ਕਣਕ ਸਾਡੀ ਖੁਰਾਕ ਦਾ ਹਿੱਸਾ ਨਹੀਂ ਸੀ। ਇਹ ਵੀ ਤੁਹਾਨੂੰ ਦੱਸ ਦੇਣਾ। ਕਣਕ ਬਾਅਦ ਦੇ ਵਿੱਚ ਆਈ ਹੈ, ਯੂਰਪ ਮੰਨੀਆਂ ਧੱਕੇ ਖਾਂਦੀ, ਫਿਰ ਇਹ ਪ੍ਰਚਾਰੀ ਗਈ, ਪ੍ਰਚਾਰੀ ਗਈ, ਫਿਰ ਉਹ ਇੰਨੀ ਪ੍ਰਚਾਰਤੀ ਕਿ ਹੁਣ ਸਾਡੀ ਹਰ ਚੀਜ਼ ਕਣਕ ਦੀ ਰੋਟੀ 'ਚ ਹੀ ਆ ਗਈ। ਫੁਲਕਾ ਕਣਕ ਦਾ, ਪਰੌਠਾ ਕਣਕ ਦਾ, ਪ੍ਰਸ਼ਾਦ ਕਣਕ ਦਾ, ਸਵਾਦ ਕਣਕ ਦਾ, ਹੈਂ, ਇਹ ਸਾਰੀ ਕਣਕ ਹੀ ਕਣਕ ਹੈ। ਖਾਈਆ ਸੂਰਾਂ ਦਾ।
ਕੀ ਬੰਦਿਆਂ ਦੀ ਖੁਰਾਕ ਨਹੀਂ ਹੈ?
ਨਾ, ਬੰਦਿਆਂ ਦੀ ਖੁਰਾਕ ਨਹੀਂ, ਸੂਰਾਂ ਦਾ ਖਾਈਆ ਹੈ।
ਸੂਰਾਂ ਦੇ ਹੈ?
ਹਾਂ, ਇਹ ਤੋਂ ਬਗੈਰ ਸਾਰੀ ਉਮਰ ਬੰਦਾ ਕੱਟ ਸਕਦਾ, ਕਣਕ ਤੋਂ ਬਗੈਰ।
ਕਣਕ ਤੋਂ ਬਗੈਰ?
ਹਾਂਜੀ। ਇਸ ਤੋਂ ਬਗੈਰ ਦੂਜਾ ਬਹੁਤ ਕੁਛ ਹੈ ਖਾਣ ਨੂੰ। ਬਾਜਰਾ ਖਾ ਲਓ, 21% ਫੂਡ ਵੈਲਿਊ ਹੈ, ਕਣਕ ਦੀ 3.5 ਹੈ।
ਤੁਸੀਂ ਕਹਿ ਰਹੇ ਹੋ ਸੂਰਾਂ ਦਾ ਖਾਣਾ ਸੀ?
ਹਾਂਜੀ। ਛੋਲੇ ਖਾਓ, 13% ਫੂਡ ਵੈਲਿਊ ਹੈ। ਮੱਕੀ ਖਾਓ, 8% ਫੂਡ ਵੈਲਿਊ ਹੈ। ਚੌਲ ਖਾਓ, 3% ਹੈ। ਇਹਨਾਂ ਦੇ ਬਗੈਰ ਸਰਦਾ?
ਹਾਂ।
ਖਾਸ ਤੌਰ ਤੇ ਕਣਕ ਤੋਂ। ਖਾਂਦੇ ਆ, ਠੀਕ ਹੈ, ਕਿਉਂ ਹੈ ਤਾਂ ਅਨਾਜ। ਜਿਹੜੇ ਅਨਾਜ ਨੂੰ ਪਸ਼ੂ ਖਾ ਜਾਂਦਾ, ਉਹਨੂੰ ਬੰਦਾ ਵੀ ਖਾ ਸਕਦਾ, ਕਿਉਂਕਿ ਬੰਦਾ ਵੀ ਤਾਂ ਪਸ਼ੂ ਹੈ ਨਾ। ਇਹ ਵੀ ਨਾਲ ਹੈ। ਹਾਂ, ਬੰਦਾ ਫਿਰ ਇੱਕ ਖਤਰਨਾਕ ਪਸ਼ੂ ਹੈ। ਚਾਹਵੇ ਤਾਂ ਸਾਰੀ ਉਮਰ ਅਨਾਜ ਖਾ ਕੇ ਗੁਜ਼ਾਰਾ ਕਰਦਾ ਹੈ, ਚਾਹਵੇ ਤਾਂ ਸਾਰੀ ਉਮਰ ਮਾਸ ਹੀ ਖਾਈ ਜਾਂਦਾ।
ਮਾਸ ਹੀ ਖਾਈ ਜਾਂਦਾ।
ਦੇਖੋ, ਬੜਾ ਖਤਰਨਾਕ ਤਿੰਨ ਜਾਨਵਰ ਨੇ ਇਹ, ਬੰਦਾ, ਕੁੱਤਾ ਤੇ ਬਿੱਲਾ। ਤੁਸੀਂ ਐਂ ਕਰੋ, ਘਾਹ ਪਾ ਦਿਓ ਸ਼ੇਰ ਨੂੰ, ਕਦੇ ਖਾ ਜੇ ਤਾਂ?
ਕਦੇ ਨਹੀਂ ਖਾਂਦਾ।
ਆਪਦੀ ਸੀਮਾ ਕ੍ਰਾਸ ਨਹੀਂ ਕਰੂਗਾ। ਗਊ ਨੂੰ ਪਾ ਦਿਓ, ਜੇ ਖਾ ਜੇ ਤਾਂ?
ਨਾ।
ਮੱਝ ਨੂੰ ਪਾ ਦਿਓ, ਘੋੜੇ ਨੂੰ ਪਾ ਦਿਓ, ਬੱਕਰੀ ਨੂੰ ਪਾ ਦਿਓ, ਭੇਡ ਨੂੰ ਪਾ ਦਿਓ, ਊਠ ਨੂੰ ਪਾ ਦਿਓ, ਇਹ ਮਾਸ ਨਹੀਂ ਖਾਣਗੇ। ਤੇ ਸ਼ੇਰ ਹੈ, ਚੀਤਾ ਹੈ, ਇਹ ਘਾਹ ਨਹੀਂ ਖਾਣਗੇ।
ਘਾਹ ਨਹੀਂ ਖਾਣਗੇ।
ਬੰਦਾ ਦੋਨੇ ਖਾ ਜਾਂਦਾ, ਇਹ ਵੀ ਨਾਲ ਹੈ, ਠੀਕ ਹੈ। ਔਰ ਇਹ ਪੱਕੀ ਗੱਲ ਹੈ ਕਿ ਮਾਸ ਖਾਣਾ ਬੰਦਾ ਹਮੇਸ਼ਾ ਬਹੁਤ ਜ਼ਿਆਦਾ ਕਰੂਅਲ ਹੋ ਜਾਂਦਾ ਹੈ।
ਕਰੂਰ ਹੋ ਜਾਂਦਾ।
ਇਹ ਪੱਕੀ ਗੱਲ ਹੈ। ਮਨੁੱਖ ਨੂੰ ਕਰੂਅਲਤਾ ਦੀ ਬਿਲਕੁਲ ਲੋੜ ਨਹੀਂ। ਸ਼ੇਰ ਕਿੱਡਾ ਕਰੂਅਲ ਹੈ, ਜਦੋਂ ਪੈਂਦਾ ਤੁਹਾਡੇ ਸਿਰ ਬੰਨੀ ਪੈਂਦਾ। ਊਠ ਕਿੱਡਾ ਵੱਡਾ ਹੈ, ਕਰੂਅਲ ਨਹੀਂ ਹੈ।
ਹਾਂ, ਕਿਉਂਕਿ ਇਹ ਕਮਿਊਨਿਟੀ ਦੇ ਕਈ ਲੋਕ ਜਿਹੜੇ ਨੇ, ਉਹ ਜੱਜ ਵੀ ਨੇ, ਵਕੀਲ ਹਾਂ, ਬੜੇ ਡਾਕਟਰਸ ਵੀ ਨੇ।
ਜਦੋਂ ਪੜ੍ਹ ਕੇ ਤਾਂ ਬਣਨਗੇ। ਜਦੋਂ ਪੜ੍ਹ ਗਿਆ, ਜੱਜ ਬਣ ਗਿਆ, ਵਕੀਲ ਬਣ ਗਿਆ, ਡਾਕਟਰ ਬਣ ਗਿਆ, ਇੰਜੀਨੀਅਰ ਬਣ ਗਿਆ, ਫੌਜ 'ਚ ਭਰਤੀ ਹੋ ਗਿਆ। ਵੇਖੋ, ਸਿਖੰਡੀ ਜੇ ਸਭ ਫੌਜ ਪੁਲਿਸ 'ਚ ਭਰਤੀ ਹੋ ਜਾਏ, 'ਚ ਕੀ ਮਾੜਾ ਜੀ? ਉਹਨੂੰ ਪਤਾ ਹੈ ਵੀ ਮੈਂ, ਉਹਨੂੰ ਆਪਣਾ ਵੀ ਪਤਾ ਵੀ ਮੇਰੇ 'ਚ ਆਹ ਘਾਟ ਹੈ ਜਿਸਮਾਨੀ, ਮਰਦਾਨੀ ਜਿਸਮਾਨੀ ਘਾਟ ਹੈ, ਦਿਮਾਗੀ ਘਾਟ ਨਹੀਂ ਹੈ, ਦਿਮਾਗੀ ਚੇਤਨਾ, ਕਿਉਂਕਿ ਕਿਸੇ ਵੀ ਜਿਹੜਾ ਜੀਵ ਹੈ ਉਹਦੀ ਦਿਮਾਗੀ ਚੇਤਨਾ ਵੱਖਰੀ ਹੁੰਦੀ ਹੈ ਜਿਸਮ ਨਾਲੋਂ।
ਹੂੰ ਹੂੰ ਹੂੰ
ਉਹ ਉਹਨਾਂ ਨੂੰ ਪਤਾ ਹੋਊਗਾ ਤੇ ਠੀਕ ਸਹੀ ਉਹਨਾਂ ਦਾ ਪੋਜ਼ਿਟਿਵ ਰੋਲ ਹੋਊਗਾ। ਅੱਜ ਤੱਕ ਇਹ ਗੱਲ ਅਸੀਂ ਸੋਚੀ ਨਹੀਂ ਸੀ ਵੀ ਇਹ ਕਦੇ ਪੜ੍ਹ ਕੇ ਜੱਜ ਵੀ ਬਣਨਗੇ, IPS ਵੀ ਬਣਨਗੇ, IAS ਵੀ ਬਣਨਗੇ, ਡਾਕਟਰ ਵੀ ਬਣਨਗੇ, ਇੰਜੀਨੀਅਰ ਵੀ ਬਣਨਗੇ, ਹੁਣ ਸਾਰਾ ਕੁਝ ਬਣ ਗਏ।
ਹੂੰ।
ਇਹ ਹੈ ਕਹਾਣੀ।
ਕਦੇ ਤੁਸੀਂ ਮਿਲੇ ਹੋ ਕਦੇ ਗੇ ਨੂੰ, ਕਦੇ ਲੈਸਬੀਅਨ?
ਬਹੁਤ ਗਿਆਂ ਨੂੰ ਮੁਲਾਕਾਤਾਂ ਹੋ ਜਾਂਦੀਆਂ, ਪਰ ਜਦੋਂ ਉਹਨਾਂ ਨਾਲ ਗੱਲ ਕਰਦੇ ਹਾਂ ਉਦੋਂ ਪਤਾ ਲੱਗਦਾ ਵੀ ਉਹ ਹੈ ਧਰਤੀ ਤੇ ਇਹ ਵੀ ਜੀਵ ਨੇ। ਉਹ ਆਂਹਦੇ ਜੀ ਅਸੀਂ ਦੱਸੋ ਤਾਂ ਸਹੀ ਵੀ ਸਾਨੂੰ ਤੁਸੀਂ ਕੀ ਕਹੋਗੇ, ਸਾਡਾ ਕਸੂਰ ਦੱਸ ਦਿਓ ਬਸ। ਜੇ ਸਾਡੇ ਨਾਲ ਕੁਦਰਤ ਨੇ ਬੇਇਨਸਾਫੀ ਕੀਤੀ, ਸਾਡਾ ਕਸੂਰ ਤਾਂ ਦੱਸ ਦਿਓ।
ਲੱਗਦੇ ਬੰਦਿਆਂ ਵਾਂਗ ਨਾਰਮਲ ਨਾਰਮਲ ਬੰਦਿਆਂ ਵਰਗੇ, ਜੇ ਲੈਸਬੀਅਨ ਹੋਏਗੀ ਤਾਂ ਨਾਰਮਲ ਕੁੜੀਆਂ ਵਰਗੀ ਹੈ।
ਬੰਦਿਆਂ ਵਰਗੇ ਵਿਚਾਰੇ, ਹਾਂਜੀ, ਕੁੜੀਆਂ ਵਰਗੀ, ਘਰੋਂ ਚੱਕ ਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ। ਕੋਈ ਕਹਿੰਦਾ ਮੇਰੀ ਕੁੜੀ ਲੈਸਬੀਅਨ ਹੈ, ਕੋਈ ਕਹਿੰਦਾ ਮੇਰਾ ਮੁੰਡਾ ਗੇ ਹੈ, ਦੱਸ ਦਿਓ, ਕੋਈ ਨਹੀਂ ਕਹਿੰਦਾ। ਬਸ ਭਾਈ ਭਾਣਾ ਵਰਤ ਗਿਆ, ਭਾਣਾ ਵਰਤ ਗਿਆ ਕਰੀ ਜਾਂਦੇ ਆ। ਕੀ ਕਹੀਏ ਭਾਈ, ਕੁਦਰਤ ਹੈ, ਚਲੋ ਉਹ ਜਾਣੇ ਰਾਮ ਭਲੀ ਕਰੂ, ਫਿਰ ਐਂ ਕਹਿਣ ਲੱਗ ਜਾਂਦੇ ਆ। ਗੱਲ ਤਾਂ ਇਹਨਾਂ ਚ ਚੇਤਨਾ ਤੇ ਵਿੱਦਿਆ ਦੇਣ ਦੀ ਹੈ। ਫਿਰ ਇਹਨਾਂ ਨੂੰ ਆ ਜਾਣਾ ਨਾ, ਜਿਹਨੂੰ ਮੈਂ ਤਾਂ ਇਹਨਾਂ ਨੂੰ ਕਹਿੰਦਾ ਕੰਜਰਾ ਖਾੜੇ, ਫਿਰ ਕੰਜਰ ਖਾੜੇ ਨਾ ਲੱਗਣਗੇ। ਫਿਰ ਤਾਂ ਅਗਲਾ ਇਹਨਾਂ ਨੂੰ ਮੰਨੀ ਵੇਖੋ ਯਾਰ ਵੀ ਕੁਦਰਤ ਦੀ ਇਹ ਵੀ ਇੱਕ ਕਰਾਮਾਤ ਹੈ ਵੀ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਦਾ ਕਿੱਡਾ ਅਹਿਸਾਸ ਹੈ। ਅਸੀਂ ਇਹ
ਨਾਲੇ ਕੋਈ ਅਚੀਵਮੈਂਟ ਹੋਵੇ ਤੁਸੀਂ ਉਹ ਦਿਖਾਓ ਨਾ ਆਪਣੀ।
ਉਹ ਦਿਖਾਓ, ਉਹ ਨੱਚ ਕੀ ਦਿਖਾਉਣ ਵਾਲੀ ਗੱਲ ਹੈ ਜੀ।
ਆ ਕੀ ਏਦਾਂ ਪਰੇਡ ਨੱਚਦੇ ਟੱਪਦੇ।
ਸਮਾਂ ਉਹਨਾਂ ਨੂੰ ਤੁਹਾਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਵੀ ਉਹਨਾਂ ਨੂੰ ਆਹ ਕੰਮ ਕਰਨਾ ਪੈ ਰਿਹਾ। ਰਾਜ ਕਰਦਾ ਸ਼੍ਰੇਣੀਆਂ ਨੂੰ, ਸਰਕਾਰਾਂ ਨੂੰ। ਇਹਨਾਂ ਨੇ ਫਿਰ ਕੀ ਕਰਨੇ, ਤਾਂ ਕਹਿੰਦੇ ਜੀਬੀ ਰੋਡ ਦਾ ਕੱਦ ਵੱਡਾ ਹੋ ਜੇ। ਸਰਕਾਰ ਨੂੰ ਕੋਈ ਪਤਾ ਜੀਬੀ ਰੋਡ ਵੱਡੀ ਹੋ ਜੇ, ਕਿਉਂਕਿ ਜਿਹੜਾ ਬੰਦਾ ਜੀਬੀ ਰੋਡ ਤੇ ਚੜ੍ਹ ਗਿਆ ਉਹ ਕ੍ਰਾਂਤੀਕਾਰੀ ਨਹੀਂ ਹੁੰਦਾ ਵਿਚਾਰਾ, ਉਹ ਭ੍ਰਾਂਤੀਕਾਰੀ ਹੋ ਜਾਂਦਾ। ਇਹ ਵੀ ਨਾਲ ਉੱਥੇ ਤੁਹਾਡੀਆਂ ਤੇਲ ਦੀਆਂ ਮਾਲਸ਼ਾਂ ਕਰਨ ਵਾਲੇ ਕਈ ਆ ਜਾਣਗੇ ਨਾਲ ਦੀ ਨਾਲ ਹੀ ਵੀ ਹਾਂ ਇਸੇ ਜੋਗਰਾ ਰਹਿ।
ਹੂੰ
ਇਹਨਾਂ ਤੇ ਤਰਸ ਕਰਨਾ, ਇਹਨਾਂ ਦਾ ਮਾਣ ਕਰਨਾ, ਇਹਨਾਂ ਨੂੰ ਵਿੱਦਿਆ ਦੇਣੀ, ਇਹਨਾਂ ਸਵੈਮਾਨ ਪੈਦਾ ਕਰਨਾ, ਇਹ ਸਮਾਜ ਦਾ ਕੰਮ ਹੈ ਔਰ ਇਹ ਸਮਾਜ ਦੇ ਵਿੱਚ ਆਪਣਾ ਬਹੁਤ ਹੀ ਹਾਂ ਪੱਖੀ ਪੋਜ਼ਿਟਿਵ ਰੋਲ ਅਦਾ ਕਰ ਸਕਦੇ ਆ।
ਹੂੰ। ਇਹ ਜਿਵੇਂ ਡਾਕਟਰ ਆਪਣਾ ਸਾਇੰਟਿਸਟ ਕਹਿ ਰਹੇ ਸੀ, ਬਲਵਿੰਦਰ ਸਿੰਘ ਔਲਖ ਜਿਹੜੇ ਕਹਿ ਰਹੇ ਸੀਗੇ ਵੀ ਖੁਰਾਕਾਂ ਦੇ ਕਰਕੇ ਆ, ਤੇ ਜਿਹੜੀ ਕਣਕ ਸਾਡੇ ਚ ਆ ਗਈ ਇਹ ਉਹਦੇ ਕਰਕੇ ਆ ਜਾਂ ਕੀ?
ਨਹੀਂ, ਇਕੱਲੀ ਕਣਕ ਨਹੀਂ, ਹੋਰ ਬੜਾ ਕੁਛ ਆ। ਜਿਹੜਾ ਖਾਣ ਪੀਣ ਦਾ ਜੋ ਸਾਡਾ ਲਾਈਫ ਸਟਾਈਲ ਬਣ ਗਿਆ।
ਮਤਲਬ ਜਿਹੜੀ ਪੈਸਟੀਸਾਈਡ, ਵੈਸੇ ਨਾਰਮਲ ਕਣਕ ਨਹੀਂ, ਮੈਂ ਪੈਸਟੀਸਾਈਡ ਵਾਲੀ
ਹਾਂ, ਇਕੱਲੀ ਵੇਖੋ, ਪਹਿਲਾਂ ਤੁਹਾਨੂੰ ਪਤਾ ਆਪਾਂ ਕਣਕ ਖਾਂਦੇ ਨਹੀਂ ਹੁੰਦੇ ਸੀ।
ਨਹੀਂ ਖਾਂਦੇ।
ਨਾ ਨਾ, ਆਪਾਂ ਖਾਂਦੇ ਸੀ ਬਾਜਰਾ, ਜੌਂ, ਛੋਲੇ, ਮੱਕੀ।
ਠੀਕ ਹੈ। ਸਬਜ਼ੀਆਂ, ਮੂੰਗੀ, ਮਸਰੀ, ਮੋਠ, ਇਹ ਖਾਂਦੇ ਸੀ, ਇਹ ਬੰਦੇ ਦੀ ਖੁਰਾਕ ਸੀ। ਕਣਕ ਸਾਡੀ ਖੁਰਾਕ ਦਾ ਹਿੱਸਾ ਨਹੀਂ ਸੀ, ਇਹ ਵੀ ਤੁਹਾਨੂੰ ਦੱਸ ਦੇਣਾ। ਕਣਕ ਬਾਅਦ ਦੇ ਵਿੱਚ ਆਈ ਹੈ, ਯੂਰਪ ਮੰਨੀਆਂ ਧੱਕੇ ਖਾਂਦੀ, ਫਿਰ ਇਹ ਪ੍ਰਚਾਰੀ ਗਈ, ਪ੍ਰਚਾਰੀ ਗਈ, ਫਿਰ ਉਹ ਇੰਨੀ ਪ੍ਰਚਾਰਤੀ ਕਿ ਹੁਣ ਸਾਡੀ ਹਰ ਚੀਜ਼ ਕਣਕ ਦੀ ਰੋਟੀ 'ਚ ਹੀ ਆ ਗਈ। ਫੁਲਕਾ ਕਣਕ ਦਾ, ਪਰੌਠਾ ਕਣਕ ਦਾ, ਪ੍ਰਸ਼ਾਦ ਕਣਕ ਦਾ, ਸਵਾਦ ਕਣਕ ਦਾ, ਹੈਂ, ਇਹ ਸਾਰੀ ਕਣਕ ਹੀ ਕਣਕ ਹੈ। ਖਾਈਆ ਸੂਰਾਂ ਦਾ।
ਕੀ ਬੰਦਿਆਂ ਦੀ ਖੁਰਾਕ ਨਹੀਂ ਹੈ?
ਨਾ, ਬੰਦਿਆਂ ਦੀ ਖੁਰਾਕ ਨਹੀਂ, ਸੂਰਾਂ ਦਾ ਖਾਈਆ ਹੈ।
ਸੂਰਾਂ ਦੇ ਹੈ?
ਹਾਂ, ਇਹ ਤੋਂ ਬਗੈਰ ਸਾਰੀ ਉਮਰ ਬੰਦਾ ਕੱਟ ਸਕਦਾ ਕਣਕ ਤੋਂ ਬਗੈਰ।
ਕਣਕ ਤੋਂ ਬਗੈਰ?
ਹਾਂਜੀ। ਇਸ ਤੋਂ ਬਗੈਰ ਦੂਜਾ ਬਹੁਤ ਕੁਛ ਹੈ ਖਾਣ ਨੂੰ। ਬਾਜਰਾ ਖਾ ਲਓ, 21% ਫੂਡ ਵੈਲਿਊ ਹੈ, ਕਣਕ ਦੀ 3.5 ਹੈ।
ਤੁਸੀਂ ਕਹਿ ਰਹੇ ਹੋ ਸੂਰਾਂ ਦਾ ਖਾਣਾ ਸੀ?
ਹਾਂਜੀ। ਛੋਲੇ ਖਾਓ, 13% ਫੂਡ ਵੈਲਿਊ ਹੈ। ਮੱਕੀ ਖਾਓ, 8% ਫੂਡ ਵੈਲਿਊ ਹੈ। ਚੌਲ ਖਾਓ, 3% ਹੈ। ਇਹਨਾਂ ਤੋਂ ਬਗੈਰ ਸਰਦਾ, ਖਾਸ ਤੌਰ ਤੇ ਕਣਕ ਤੋਂ। ਖਾਂਦੇ ਆ, ਠੀਕ ਹੈ, ਕਿਉਂ ਹੈ ਤਾਂ ਅਨਾਜ। ਜਿਹੜੇ ਅਨਾਜ ਨੂੰ ਪਸ਼ੂ ਖਾ ਜਾਂਦਾ, ਉਹਨੂੰ ਬੰਦਾ ਵੀ ਖਾ ਸਕਦਾ, ਕਿਉਂਕਿ ਬੰਦਾ ਵੀ ਤਾਂ ਪਸ਼ੂ ਹੈ ਨਾ। ਇਹ ਵੀ ਨਾਲ ਹੈ। ਹਾਂ, ਬੰਦਾ ਫਿਰ ਇੱਕ ਖਤਰਨਾਕ ਪਸ਼ੂ ਹੈ, ਚਾਹਵੇ ਤਾਂ ਸਾਰੀ ਉਮਰ ਅਨਾਜ ਖਾ ਕੇ ਗੁਜ਼ਾਰਾ ਕਰਦਾ ਹੈ, ਚਾਹਵੇ ਤਾਂ ਸਾਰੀ ਉਮਰ ਮਾਸ ਹੀ ਖਾਈ ਜਾਂਦਾ।
ਮਾਸ ਹੀ ਖਾਈ ਜਾਂਦਾ।
ਦੇਖੋ, ਬੜਾ ਖਤਰਨਾਕ ਤਿੰਨ ਜਾਨਵਰ ਨੇ ਇਹ, ਬੰਦਾ, ਕੁੱਤਾ ਤੇ ਬਿੱਲਾ। ਤੁਸੀਂ ਐਂ ਕਰੋ, ਘਾਹ ਪਾ ਦਿਓ ਸ਼ੇਰ ਨੂੰ, ਕਦੇ ਖਾ ਜੇ ਤਾਂ।
ਕਦੇ ਨਹੀਂ।